Waheguru ji ਕਾ Khalsa, Waheguru ji ਕੀ ਫਤਿਹ। ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਇੱਕ ਗੁਰੂ ਨਾਨਕ ਸਾਹਿਬ ਜੀ ਦਾ Sikh ਰਹਿੰਦਾ ਏ। ਇਸ Sikh ਦਾ ਨਾਂ ਸੀ ਭਾਈ ਸ਼ੀਹਾਂ ਜੀ। ਭਾਈ ਸ਼ੀਹਾਂ ਜੀ ਬਹੁਤ ਹੀ ਗਰੀਬ Sikh ਸੀ, ਕਿਰਤ ਕਰਦਾ ਸੀ। ਕਿਰਤ ਕਰਕੇ ਜੋ ਕੁਝ ਕਮਾ ਕੇ ਲਿਆਉਂਦਾ ਸੀ ਤਾਂ ਉਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। 2-3 ਦਿਨਾਂ ਤੋਂ ਭਾਈ ਸ਼ੀਹੇ ਨੂੰ ਕੋਈ ਵੀ ਕੰਮ, ਕੋਈ ਦਿਹਾੜੀ ਨਾ ਮਿਲੀ। ਜਦੋਂ 4 ਦਿਨਾਂ ਬਾਅਦ ਉਹਨੂੰ ਕੋਈ ਦਿਹਾੜੀ ਮਿਲਦੀ ਹੈ ਤਾਂ ਫਿਰ ਉਹ ਦੁਕਾਨ ਦੇ ਉੱਪਰ ਸੌਦਾ ਲੈਣ ਵਾਸਤੇ ਜਾਂਦਾ ਹੈ। ਦੁਕਾਨਦਾਰ ਨੂੰ ਜਾ ਕੇ ਭਾਈ ਸ਼ੀਹੇ ਨੇ ਕਿਹਾ ਵੀ ਮੈਨੂੰ ਇਹ ਦਾਲ ਦੇ ਦੇ, ਆਟਾ ਦੇ ਦੇ। ਤਾਂ ਹੋਰ ਕੁਝ ਜਿਹੜੀਆਂ ਘਰ ਦੀਆਂ ਜ਼ਰੂਰੀ ਵਸਤੂਆਂ ਸੀ ਉਹ ਸਾਰੀਆਂ ਭਾਈ ਸ਼ੀਹੇ ਨੇ ਖਰੀਦ ਲਈਆਂ। ਤਾਂ ਉਸ ਵੇਲੇ ਦੇ ਨਾਲ ਦੁਕਾਨਦਾਰ ਪੁੱਛਦਾ ਏ ਕਿ ਤੂੰ ਇੰਨੇ ਦਿਨ ਹੋ ਗਏ ਮੇਰੇ ਕੋਲ ਆਇਆ ਨਹੀਂ। ਤਾਂ ਭਾਈ ਸ਼ੀਹੇ ਨੇ ਜਵਾਬ ਦਿੱਤਾ ਕਿ ਮੈਨੂੰ ਕੋਈ ਦਿਹਾੜੀ ਨਹੀਂ ਮਿਲੀ, ਜਿਹਦੇ ਕਰਕੇ ਮੈਂ ਦੁਕਾਨ ਤੇ ਸੌਦਾ ਲੈਣ ਵਾਸਤੇ ਨਹੀਂ ਆ ਸਕਿਆ। ਤਾਂ ਦੁਕਾਨਦਾਰ ਪੁੱਛਦਾ ਏ ਕਿ ਫਿਰ ਤੂੰ ਦੱਸ ਵੀ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਕੀਤਾ? ਤਾਂ ਭਾਈ ਸ਼ੀਹੇ ਨੇ ਜਵਾਬ ਦਿੱਤਾ ਵੀ ਜੋ ਕੁਝ ਮਾੜਾ ਮੋਟਾ ਰੁੱਖਾ ਮਿੱਸਾ ਸੀ ਉਹ ਖਾ ਕੇ ਗੁਜ਼ਾਰਾ ਕਰ ਲਿਆ, ਤੇ ਜੇ ਖਾਣ ਵਾਸਤੇ ਨਹੀਂ ਵੀ ਮਿਲਿਆ ਤੇ ਪਾਣੀ ਪੀ ਕੇ ਗੁਜ਼ਾਰਾ ਕਰ ਲਿਆ। ਇਹ ਗੱਲ ਸੁਣ ਕੇ ਦੁਕਾਨਦਾਰ ਬੜਾ ਹੈਰਾਨ ਹੋਇਆ। ਉਹਨੇ ਬਾਕੀ ਸਾਰਾ ਸੌਦਾ ਜੋਖਣ ਤੋਂ ਬਾਅਦ ਜਦੋਂ ਆਟੇ ਦੀ ਵਾਰੀ ਆਈ ਤੇ ਆਟੇ ਦੇ ਵਿੱਚ 2 ਬੁੱਕ ਆਟੇ ਦੇ ਵੱਧ ਪਾ ਦਿੱਤੇ। ਭਾਈ ਸ਼ੀਹੇ ਨੇ ਵੇਖਿਆ ਵੀ ਇਹਨੇ ਆਟਾ ਜਿਹੜਾ ਜੋਖਣ ਤੋਂ ਬਾਅਦ ਵਿੱਚ ਵੱਧ ਪਾਇਆ ਹੈ, ਤਾਂ ਭਾਈ ਸ਼ੀਹਾ ਦੁਕਾਨਦਾਰ ਨੂੰ ਕਹਿਣ ਲੱਗਿਆ ਵੀ ਜਿਹੜਾ ਵੱਧ ਪਾਇਆ ਆਟਾ ਹੈ ਤੂੰ ਇਹਨੂੰ ਕੱਢ ਲੈਣਾ ਕਰ। ਦੁਕਾਨਦਾਰ ਕਹਿੰਦਾ ਵੀ ਜਿੰਨਾ ਆਟਾ ਤੂੰ ਖਰੀਦਿਆ, ਜਿੰਨੇ ਕੁ ਮੈਨੂੰ ਪੈਸੇ ਦਿੱਤੇ ਆ, ਇਹਦੇ ਨਾਲ 2 ਤੋਂ 3 ਰੋਟੀਆਂ ਬਣਨੀਆਂ, ਤਾਂ ਮੈਂ ਤੈਨੂੰ ਆਟਾ ਵੱਧ ਦੇ ਰਿਹਾ ਕਿ ਤੂੰ ਪੇਟ ਭਰ ਕੇ ਰੋਟੀ ਜਿਹੜੀ ਉਹ ਖਾ ਸਕੇ। ਤਾਂ ਭਾਈ ਸ਼ੀਹਾ ਕਹਿੰਦਾ ਨਹੀਂ, ਮੈਨੂੰ ਵੱਧ ਆਟਾ ਨਹੀਂ ਚਾਹੀਦਾ, ਮੈਨੂੰ ਮੇਰੇ ਬਣਦੇ ਹੋਈ ਰਕਮ ਦੇ ਆਟਾ ਹੀ ਜਿਹੜਾ ਉਹ ਦੇ, ਜਿੰਨੇ ਮੈਂ ਪੈਸੇ ਦਿੱਤੇ ਆ ਓਨਾ ਆਟਾ ਦੇ, ਵੱਧ ਆਟਾ ਮੈਨੂੰ ਨਹੀਂ ਚਾਹੀਦਾ। ਦੁਕਾਨਦਾਰ ਬੜਾ ਹੈਰਾਨ ਹੋਇਆ। ਉਹਨੇ ਉਹ ਜਿਹੜਾ ਆਟਾ ਸੀ ਦੇ ਦਿੱਤਾ, ਦਾਲ ਦੇ ਦਿੱਤੀ, ਜਿਹੜਾ ਹੋਰ ਲੋੜੀਂਦਾ ਸਮਾਨ ਸੀ ਉਹ ਸਾਰਾ ਦੇ ਦਿੱਤਾ। ਇਹ ਸਾਰਾ ਕੁਝ ਲੈ ਕੇ ਭਾਈ ਸ਼ੀਹਾ ਆਪਣੇ ਘਰ ਆ ਜਾਂਦਾ ਹੈ ਤੇ ਦੁਕਾਨਦਾਰ ਬੜਾ ਹੈਰਾਨ ਹੁੰਦਾ ਹੈ। ਜਿਸ ਵੇਲੇ ਦੇ ਨਾਲ ਰਾਤ ਦਾ ਹਨੇਰਾ ਹੁੰਦਾ ਹੈ ਤੇ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਭਾਈ ਸ਼ੀਹੇ ਦੇ ਘਰ ਵੱਲ ਨੂੰ ਤੁਰ ਪੈਂਦਾ ਕਿ ਵੇਖਾਂ ਤੇ ਸਹੀ ਇਹ 2-3 ਰੋਟੀਆਂ ਦੇ ਨਾਲ ਘਰ ਦੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰੇਗਾ, ਕਿਉਂਕਿ ਘਰ ਦੇ ਵਿੱਚ 3 ਜੀ ਰਹਿੰਦੇ ਆ, ਇੱਕ ਭਾਈ ਸ਼ੀਹਾ, ਇੱਕ ਉਹਦੀ ਪਤਨੀ ਤੇ ਇੱਕ ਛੋਟਾ ਬੱਚਾ ਹੈ। ਦੁਕਾਨਦਾਰ ਵੀ ਮਗਰੇ ਮਗਰ ਆਣ ਕੇ ਘਰ ਦੇ ਛੰਨ ਦੇ ਬਾਹਰ-ਬਾਹਰ ਆਣ ਕੇ ਖਲੋ ਜਾਂਦਾ ਏ। ਇਹ ਦੁਕਾਨਦਾਰ ਕੌਣ ਹੈ? ਦੁਕਾਨਦਾਰ ਦੀ ਗੱਲ ਕਰੀਏ ਤੇ ਇਹ ਦੁਕਾਨਦਾਰ ਦਾ ਨਾਮ ਹੈ ਭਾਈ ਲਹਿਣਾ ਜੀ।
ਭਾਈ ਲਹਿਣਾ ਜੀ ਜਿਹੜੇ ਸਨ, ਇਹਨਾਂ ਦਾ ਜਨਮ ਜਿਹੜਾ ਮੱਤੇ ਕੀ ਸਰਾਂ ਦੀ ਧਰਤੀ ਦੇ ਉੱਪਰ ਹੋਇਆ ਸੀ, ਜਿਹਨੂੰ ਨਾਂਗੇ ਕੀ ਸਰਾਂ ਵੀ ਕਿਹਾ ਜਾਂਦਾ ਸੀ। ਜਦੋਂ ਨਾਂਗੇ ਕੀ ਸਰਾਂ ਜਿਹੜਾ ਸੀ ਪੂਰੇ ਤਰੀਕੇ ਨਾਲ ਤਬਾਹ ਹੋ ਗਿਆ ਤੇ ਉਦੋਂ ਫਿਰ ਇਹ ਭਾਈ ਲਹਿਣਾ ਆਪਣੇ ਪਿਤਾ ਬਾਬੇ ਫੇਰੂਮਲ ਦੇ ਨਾਲ ਸੰਗਰ ਪਿੰਡ ਵਿੱਚ ਆਣ ਕੇ ਵਸ ਗਿਆ ਤੇ ਸੰਗਰ ਪਿੰਡ ਤੋਂ ਬਾਅਦ ਜਿਹੜਾ ਸੀ ਇਹ ਖਡੂਰ ਦੀ ਧਰਤੀ ਦੇ ਉੱਪਰ ਆ ਜਾਂਦਾ ਹੈ। ਤਾਂ ਇਹ ਜਿਹੜਾ ਭਾਈ ਲਹਿਣਾ ਸੀ ਉਸ ਵੇਲੇ ਦੇ ਨਾਲ ਦੇਵੀ ਦੀ ਪੂਜਾ ਕਰਦਾ ਸੀ, ਹਰ ਸਾਲ ਦੇਵੀ ਦੀ ਯਾਤਰਾ ਕਰਨ ਵਾਸਤੇ ਵੀ ਜਾਂਦਾ ਸੀ, ਸੰਗ ਲੈ ਕੇ ਵੀ ਜਾਂਦਾ ਸੀ, ਭੇਟਾ ਵੀ ਗਾਇਆ ਕਰਦਾ ਸੀ। ਇਹ ਅਸਲ ਦੇ ਵਿੱਚ ਅੰਦਰੋਂ ਅੰਦਰੀ ਇੱਕ ਸੱਚ ਦੀ ਭਾਲ ਵਿੱਚ ਸੀ। ਇੰਨੀ ਵਾਰ ਦੇਵੀ ਦੀ ਯਾਤਰਾ ਕਰਨ ਦੇ ਬਾਵਜੂਦ ਵੀ ਇਹਦੇ ਮਨ ਵਿੱਚ ਸ਼ਾਂਤੀ, ਮਨ ਵਿੱਚ ਟਿਕਾਅ ਨਹੀਂ ਸੀ ਆਇਆ। ਤਾਂ ਜਿਸ ਵੇਲੇ ਦੇ ਨਾਲ ਇਹਨੇ ਭਾਈ ਸ਼ੀਂਹੇ ਦੀਆਂ ਗੱਲਾਂ ਸੁਣੀਆਂ ਤੇ ਇਹ ਬੜਾ ਹੈਰਾਨ ਹੁੰਦਾ ਹੈ। ਤਾਂ ਜਿਸ ਵੇਲੇ ਨਾਲ ਭਾਈ ਸ਼ੀਂਹੇ ਨੇ ਘਰ ਵਿੱਚ ਜਾ ਕੇ ਉਹ ਆਟਾ ਦਿੱਤਾ, ਉਹ ਦਾਲ ਦਿੱਤੀ, ਤਾਂ ਜਿਹੜੀ ਘਰ ਵਾਲੀ ਸੀ ਉਹਨੇ ਦਾਲ ਬਣਾਈ, ਜਿਹੜੇ ਪ੍ਰਸ਼ਾਦੇ ਪਕਾਏ ਉਹਦੇ ਨਾਲ ਤਿੰਨ ਪ੍ਰਸ਼ਾਦੇ ਪੱਕੇ। ਥੋੜ੍ਹਾ ਥੋੜ੍ਹਾ ਹਨੇਰਾ ਸੀ, ਭਾਈ ਲਹਿਣਾ ਬਾਹਰ ਸਾਰਾ ਕੁਝ ਵੇਖ ਰਿਹਾ ਸੀ, ਤਾਂ ਅੰਦਰ ਭਾਈ ਸ਼ੀਂਹਾ ਜਿਹੜਾ ਸੀ ਉਹ ਝੁੱਗੀ ਦੇ ਵਿੱਚ ਦੀਵਾ ਜਗਣ ਕਰਕੇ ਸਾਰਾ ਕੁਝ ਨਜ਼ਰ ਆ ਰਿਹਾ ਸੀ। ਤਾਂ ਉਸ ਵੇਲੇ ਦੇ ਨਾਲ ਦੋ ਕਟੋਰੀਆਂ ਦੇ ਵਿੱਚ ਦਾਲ ਪਾਈ ਜਾਂਦੀ ਹੈ, ਪਾਉਣ ਤੋਂ ਬਾਅਦ ਤਿੰਨ ਪ੍ਰਸ਼ਾਦੇ ਰੱਖੇ ਜਾਂਦੇ ਹੈ। ਭਾਈ ਸ਼ੀਂਹਾ ਆਪਣੀ ਪਤਨੀ ਨੂੰ ਕਹਿੰਦਾ ਵੀ ਇੱਦਾਂ ਕਰ, ਇਹਦੇ ਵਿੱਚੋਂ ਦੋ ਪ੍ਰਸ਼ਾਦੇ ਤੂੰ ਛਕ ਲੈ, ਇੱਕ ਪ੍ਰਸ਼ਾਦਾ ਮੈਂ ਛਕ ਲਵਾਂਗਾ, ਕਿਉਂਕਿ ਤੂੰ ਬੱਚੇ ਨੂੰ ਦੁੱਧ ਪਿਲਾਉਣਾ ਹੈ, ਘਰ ਦਾ ਕੰਮ ਕਰਨਾ ਹੈ। ਤਾਂ ਪਤਨੀ ਕਹਿੰਦੀ ਹੈ ਕਿ ਨਹੀਂ, ਤੁਸੀਂ ਬਾਹਰ ਜਾ ਕੇ ਕੰਮ ਕਰਨਾ ਹੈ, ਇਸ ਕਰਕੇ ਦੋ ਪ੍ਰਸ਼ਾਦੇ ਤੁਸੀਂ ਛਕ ਲਓ, ਮੈਂ ਇੱਕ ਪ੍ਰਸ਼ਾਦਾ ਛਕ ਕੇ ਹੀ ਗੁਜ਼ਾਰਾ ਕਰ ਲਵਾਂਗੀ। ਇੰਨਾ ਚਿਰ ਨੂੰ ਇੱਕ ਸਾਧੂ ਪੁਰਸ਼ ਆ ਜਾਂਦਾ ਹੈ, ਆਣ ਕੇ ਆਵਾਜ਼ ਦਿੰਦਾ, ਭਾਈ ਸ਼ੀਂਹਾ ਘਰੇ ਹੀ ਹੈ? ਤਾਂ ਭਾਈ ਸ਼ੀਂਹਾ ਕਹਿੰਦਾ ਆ ਜਾਓ। ਇਸ ਸਾਧੂ ਪੁਰਸ਼ ਨੇ ਕਿਹਾ ਵੀ ਮੈਨੂੰ ਬੜੀ ਭੁੱਖ ਲੱਗੀ ਹੈ, ਕਿਧਰਿਓਂ ਪ੍ਰਸ਼ਾਦਾ ਨਹੀਂ ਮਿਲਿਆ ਤੇ ਸੁਣਿਆ ਵੀ ਇਹ ਗੁਰੂ ਨਾਨਕ ਦੇ ਸਿੱਖ ਦਾ ਘਰ ਹੈ, ਤਾਂ ਮੈਂ ਸੋਚਿਆ ਵੀ ਇੱਥੋਂ ਪ੍ਰਸ਼ਾਦਾ ਜ਼ਰੂਰ ਮਿਲ ਜਾਵੇਗਾ। ਇੱਕ ਦਾਲ ਦੀ ਕਟੋਰੀ ਤੇ ਇੱਕ ਪ੍ਰਸ਼ਾਦਾ ਇਸ ਸਾਧੂ ਪੁਰਸ਼ ਨੂੰ ਦਿੱਤਾ ਗਿਆ। ਇੱਕ ਪ੍ਰਸ਼ਾਦਾ ਛਕਣ ਤੋਂ ਬਾਅਦ ਦੂਸਰਾ ਪ੍ਰਸ਼ਾਦਾ ਦਿੱਤਾ ਗਿਆ, ਤਾਂ ਸਾਧੂ ਪੁਰਸ਼ ਦੋ ਪ੍ਰਸ਼ਾਦੇ ਛਕ ਕੇ ਤੇ ਚੱਲਦਾ ਬਣਿਆ। ਹੁਣ ਘਰ ਦੇ ਵਿੱਚ ਕੇਵਲ ਇੱਕ ਪ੍ਰਸ਼ਾਦਾ ਤੇ ਇੱਕ ਕਟੋਰੀ ਦਾਲ ਦੀ ਬਾਕੀ ਬਚਦੀ ਹੈ। ਉਸ ਵੇਲੇ ਦੇ ਨਾਲ ਭਾਈ ਸ਼ੀਂਹਾ ਤੇ ਉਹਦੀ ਪਤਨੀ ਨੇ ਅੱਧਾ ਅੱਧਾ ਪ੍ਰਸ਼ਾਦਾ ਛਕਿਆ ਤੇ ਨਾਲੇ ਥੋੜ੍ਹੀ ਥੋੜ੍ਹੀ ਦਾਲ ਨੂੰ ਛਕ ਲੈਣਾ ਕੀਤਾ। ਛਕਣ ਤੋਂ ਬਾਅਦ Akal ਪੁਰਖ ਵਾਹਿਗੁਰੂ ਦਾ ਜਦੋਂ ਸ਼ੁਕਰਾਨਾ ਕੀਤਾ ਤੇ ਬਾਹਰ ਖੜਾ ਦੁਕਾਨਦਾਰ ਭਾਈ ਲਹਿਣਾ ਦੌੜ ਕੇ ਅੰਦਰ ਆਉਂਦਾ ਤੇ ਕਿ ਭਾਈ ਸ਼ੀਂਹੇ ਦੇ ਪੈਰਾਂ ਦੇ ਉੱਪਰ ਡਿੱਗ ਪੈਂਦਾ ਹੈ। ਉਹ ਇੱਕ ਗੱਲ ਕਹਿੰਦਾ ਹੈ ਕਿ ਇਹ ਦੱਸ, ਇੰਨਾ ਸਬਰ ਤੈਨੂੰ ਕਿੱਥੋਂ ਮਿਲਿਆ, ਤੇਰਾ ਗੁਰੂ ਕੌਣ ਹੈ? ਤਾਂ ਭਾਈ ਸ਼ੀਂਹੇ ਨੇ ਕਿਹਾ ਸੀ ਕਿ ਮੇਰਾ ਗੁਰੂ ਗੁਰੂ ਨਾਨਕ ਸਾਹਿਬ ਹੈ। ਤਾਂ ਫਿਰ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਸੁਣ ਕੇ ਇਹ ਲਹਿਣਾ ਜਿਹੜਾ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਵਿੱਚ ਜਾਂਦਾ ਹੈ। ਅਸਲ ਦੇ ਵਿੱਚ ਗੱਲ ਇਹ ਹੈ ਕਿ ਸਾਡੇ ਬਜ਼ੁਰਗਾਂ ਦੇ ਕੋਲ ਇੰਨਾ ਸਬਰ ਸੀ, ਇੰਨਾ ਸੰਤੋਖ ਸੀ, ਉਹ ਖੰਨਾ ਖੰਨਾ ਰੋਟੀ ਖਾ ਕੇ ਵੀ ਗੁਜ਼ਾਰਾ ਕਰਦੇ ਹੋਏ ਵਾਹਿਗੁਰੂ ਨੂੰ ਚੇਤੇ ਕਰਦੇ ਸੀ, ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਸੀ। ਅੱਜ ਅਸੀਂ 36 ਪ੍ਰਕਾਰ ਦੇ ਭੋਜਨ ਖਾਂਦੇ ਹੋਏ ਵੀ ਪਰਮਾਤਮਾ ਦੇ ਨਾਲ ਗਿਲਾ ਸ਼ਿਕਵਾ ਕਰਦੇ ਹਾਂ। ਸਤਿਗੁਰੂ ਦੀ ਪਾਵਨ ਗੁਰਬਾਣੀ ਦਾ ਬਚਨ ਹੈ, ਮਹਾਰਾਜ ਕਹਿੰਦੇ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼, ਨਾਨਕ ਹੁਕਮ ਨ ਚੱਲਈ ਨਾਲ ਖਸਮ ਚੱਲੇ ਅਰਦਾਸ। ਪਰਮਾਤਮਾ ਦੇ ਅੱਗੇ ਕਿਸੇ ਪ੍ਰਕਾਰ ਦਾ ਕੋਈ ਜ਼ੋਰ ਨਹੀਂ ਚੱਲਦਾ, ਪਰਮਾਤਮਾ ਦੇ ਅੱਗੇ ਕੇਵਲ ਤੇ ਕੇਵਲ ਸ਼ੁਕਰਾਨਾ ਹੀ ਚੱਲਦਾ ਹੈ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਐਸੇ ਭਾਈ ਸ਼ੀਹਾਂ ਜੀ ਵਰਗੇ ਮਹਾਨ ਪੁਰਸ਼ ਦੇ ਜੀਵਨ ਵਿੱਚੋਂ ਸਿੱਖ ਕੇ ਆਪਣੇ ਮਨੁੱਖਾ ਜੀਵਨ ਨੂੰ ਵੀ ਸਫਲ ਬਣਾਉਣ ਦਾ ਯਤਨ ਕਰਨਾ ਹੈ। Waheguru ji ਕਾ Khalsa, Waheguru ji ਕੀ ਫਤਿਹ।